ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਜਾਵੇ, ਫਤਿਹ ਭਾਵੇ।
ਸਕਦੇ ਹੋ ਕਿ ਛੋਟੇ ਬੱਚੇ ਤੋਂ ਲੈ ਕੇ ਨੌਜਵਾਨ ਸਿੰਘ ਤੱਕ ਇੱਥੇ ਜਿਹੜਾ ਕਿ gatka ਦੇ ਵਿੱਚ ਸ਼ਾਮਲ ਹੈ। ਤੁਹਾਡੀ ਮੁਲਾਕਾਤ ਕਰਵਾਵਾਂਗੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਨੈਸ਼ਨਲ ਕਲਗੀਧਰ gatka ਦੀ ਅਕੈਡਮੀ, ਜਿਨ੍ਹਾਂ ਦੇ ਵੱਲੋਂ gatka ਜ਼ੋਰ ਦਿਖਾਏ ਗਏ ਨੇ।
ਅਸੀਂ ਇਹਨਾਂ ਨੂੰ ਬਚਪਨ ਤੋਂ ਹੀ ਇਸ ਪੀੜ੍ਹੀ ਤੋਂ ਸਟਾਰਟ ਕੀਤਾ ਹੈ ਵੀ ਇਹਨੂੰ ਆਉਣ ਵਾਲੇ ਸਮੇਂ ਵਿੱਚ ਜਾਗਰੂਕ ਹੋਣ ਤੇ ਸੰਭਾਲ ਸਕਣ ਵਿਰਸੇ ਨੂੰ ਆਪਣੇ ਨੂੰ। ਤੇ gatka ਜੰਗਜੂ ਜੌਹਰ ਜਦੋਂ ਵੀ ਕੋਈ ਖੇਡਦਾ ਜਾਂ ਸਿੱਖਦਾ, ਆਟੋਮੈਟਿਕਲੀ ਉਦੋਂ ਜੋਸ਼ ਭਰ ਜਾਂਦਾ ਹੈ, ਕਿਉਂਕਿ ਮੁੰਡੇ ਤਾਂ ਤਕਰੀਬਨ ਖੇਡਦੇ, ਹਰ ਇੱਕ ਖੇਡ ਵਿੱਚ ਪਰਪੱਕ ਵਧੀਆ ਹੁੰਦੇ ਨੇ। ਸਾਡੀ ਕੋਸ਼ਿਸ਼ ਇਹ ਵੀ ਰਹੀ ਵੀ ਨਾਲ ਜਿਹੜੇ ਕੁੜੀਆਂ ਨੇ ਉਹ ਵੀ ਪ੍ਰੋਪਰ ਉਹਨਾਂ ਨੂੰ ਖੇਡਣ ਨੂੰ gatka ਮਿਲੇ ਤੇ ਆਪਣੀ ਸੈਲਫ ਰੱਖਿਆ ਕਰ ਸਕਣ।
ਮੇਰਾ ਨਾਮ ਗੁਰਨੂਰ ਕੌਰ ਹੈ। ਮੈਂ ਨੈਸ਼ਨਲ ਗੋਲਡ ਮੈਡਲਿਸਟ ਤੇ ਖੇਲੋ ਇੰਡੀਆ ਗੋਲਡ ਮੈਡਲਿਸਟ ਹਾਂ। ਹਾਲੇ ਰੀਸੈਂਟਲੀ ਪਿੱਛੇ ਦਿੱਲੀ ਵਿੱਚ ਨੈਸ਼ਨਲ ਹੋਈ ਸੀ, ਉੱਥੇ ਵੀ ਮੇਰਾ ਸਿਲਵਰ ਤੇ ਬ੍ਰੌਂਜ਼ ਮੈਡਲ ਸੀ। ਉਸ ਤੋਂ ਪਹਿਲਾਂ ਨੈਸ਼ਨਲ ਹੋਈ ਸੀ, ਉਸ 'ਚ ਮੇਰਾ ਗੋਲਡ ਮੈਡਲ ਸੀ ਤੇ ਖੇਲੋ ਇੰਡੀਆ 2021 ਪੰਚਕੂਲਾ ਜੋ ਹੋਇਆ ਸੀ, ਉਸ 'ਚ ਵੀ ਮੇਰਾ ਗੋਲਡ ਮੈਡਲ ਸੀ।
ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ GRD academy ਦੇ ਵਿੱਚ ਪਹੁੰਚੇ, ਜਿੱਥੇ ਕਿ ਸ਼ਹਾਦਤ ਸਫ਼ਰ ਨੂੰ ਲੈ ਕੇ ਖਾਸ ਐਗਜ਼ੀਬਿਸ਼ਨ ਦਾ ਪ੍ਰਬੰਧ ਕੀਤਾ ਗਿਆ ਹੈ ਅਤੇ ਇਹ ਜਿਹੜੀ ਟੀਮ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵੱਲੋਂ gatka ਦੇ ਜ਼ੋਹਰ ਦਿਖਾਏ ਗਏ ਨੇ। ਦੇਖ ਸਕਦੇ ਹੋ ਕਿ ਛੋਟੇ ਬੱਚੇ ਤੋਂ ਲੈ ਕੇ ਨੌਜਵਾਨ ਸਿੰਘ ਤੱਕ ਇੱਥੇ ਜਿਹੜਾ ਕਿ gatka ਦੇ ਵਿੱਚ ਸ਼ਾਮਲ ਹੈ। ਤੁਹਾਡੀ ਮੁਲਾਕਾਤ ਕਰਵਾਵਾਂਗੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਹ ਨੈਸ਼ਨਲ ਕਲਗੀਧਰ gatka ਦੀ ਅਕੈਡਮੀ, ਜਿਨ੍ਹਾਂ ਦੇ ਵੱਲੋਂ gatka ਜ਼ੋਰ ਦਿਖਾਏ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਦੇਖਿਆ ਤੁਹਾਡੀ gatka ਟੀਮ ਦੇ ਵਿੱਚ ਛੋਟੇ ਬੱਚੇ ਤੋਂ ਲੈ ਕੇ ਨੌਜਵਾਨ ਤੱਕ ਸ਼ਾਮਲ ਹੈਗਾ, ਪਰ ਮਾਸੂਮ ਦੇ ਵਿੱਚ ਵੀ ਪੂਰਾ ਉਹੀ ਜੋਸ਼ ਹੈਗਾ ਜੋ ਸਿੰਘਾਂ ਦੇ ਵਿੱਚ ਉਸ ਵੇਲੇ ਜੰਗ ਦੇ ਦੌਰਾਨ ਹੁੰਦਾ ਸੀ।
ਬਿਲਕੁਲ ਜੀ, ਬਿਲਕੁਲ। ਦੇਖੋ, ਬੱਚੇ ਛੋਟੇ ਨੇ, ਜਦੋਂ ਤੱਕ ਅਸੀਂ ਆਪਣੀ ਜਿਹੜੀ ਵਿਰਾਸਤ ਹੈ, gatka ਖੇਡ ਹੈ, ਇਹਨਾਂ ਨੂੰ ਅਸੀਂ ਜਾਣੂ ਨਹੀਂ ਕਰਵਾਵਾਂਗੇ ਤਾਂ ਸ਼ਾਇਦ ਜੋਸ਼ ਦੇਖਣ ਨੂੰ ਨਹੀਂ ਮਿਲੇਗਾ। ਅਸੀਂ ਇਹਨਾਂ ਨੂੰ ਬਚਪਨ ਤੋਂ ਹੀ ਇਸ ਪੀੜ੍ਹੀ ਤੋਂ ਸਟਾਰਟ ਕੀਤਾ ਹੈ ਵੀ ਇਹਨੂੰ ਆਉਣ ਵਾਲੇ ਸਮੇਂ ਵਿੱਚ ਜਾਗਰੂਕ ਹੋਣ ਤੇ ਸੰਭਾਲ ਸਕਣ ਵਿਰਸੇ ਨੂੰ ਆਪਣੇ ਨੂੰ। ਤੇ gatka ਜੰਗਜੂ ਜੌਹਰ ਜਦੋਂ ਵੀ ਕੋਈ ਖੇਡਦਾ ਜਾਂ ਸਿੱਖਦਾ, ਆਟੋਮੈਟਿਕਲੀ ਉਦੋਂ ਜੋਸ਼ ਭਰ ਜਾਂਦਾ ਹੈ।
ਬਾਕੀ ਇਸ ਉਮਰ ਦੇ ਵਿੱਚ ਬੱਚੇ ਖੇਡਾਂ ਵੱਲ ਜ਼ਿਆਦਾ ਧਿਆਨ ਦਿੰਦੇ ਨੇ, ਪਰ gatka ਦੇ ਵੱਲ ਇਹ ਜੋੜਨਾ ਇੱਕ ਬਹੁਤ ਯਾਨੀ ਕਿ ਵਡਮੁੱਲਾ ਜਿਹੜਾ ਕਿ ਤੁਸੀਂ ਯੋਗਦਾਨ ਪਾ ਰਹੇ ਹੋ ਇਹਨਾਂ ਜੀਵਨ ਦੇ ਵਿੱਚ, ਜਿਹੜਾ ਕਿ ਆਪਣੇ ਵਿਰਸੇ ਨੂੰ ਸੰਭਾਲੇ ਹੋਏ ਨੇ। ਇਹ ਜਦੋਂ ਇਹ ਖੇਡ ਖੇਡਦੇ ਨੇ, ਆਟੋਮੈਟਿਕਲੀ ਜੋਸ਼ ਆਉਂਦਾ ਹੈ। ਉਹ ਚੀਜ਼ ਅਸੀਂ ਦੇਖੀ ਇਹਨਾਂ ਤੇ।
ਬਿਲਕੁਲ, ਹਾਂਜੀ ਹਾਂ। ਦੇਖੋ, ਸ਼ਾਸਤਰ ਵਿੱਚ ਅਰਦਾਸ ਜਦੋਂ ਤੁਸੀਂ ਕਰਦੇ ਆ ਨਾ, ਅਰਦਾਸ ਕਰਨ ਤੋਂ ਬਾਅਦ ਜੋ ਸ਼ਸਤਰ ਜਿਹੜਾ ਵੀ ਸਿੰਘ ਹੱਥ 'ਚ ਫੜ ਲੈਂਦਾ ਨਾ, ਆਟੋਮੈਟਿਕ ਜੋਸ਼ ਨਾਲ ਭਰ ਜਾਂਦਾ, ਕਿਉਂਕਿ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 14 ਜੰਗਾਂ ਲੜੀਆਂ ਸੀਗੀਆਂ ਨਾ, ਤਾਂ ਅਰਦਾਸ ਵਿੱਚ ਪਾਵਰ ਸੀ। ਉਹ ਸਿਰਫ ਸ਼ਸਤਰ ਦੇ ਸਿਰ ਤੇ ਜੰਗਾਂ ਜਿੱਤੇ ਹਾਂ ਆਪਾਂ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਸਾਰੀ ਟੀਮ ਦੇ ਸਿਰ ਤੇ। ਇਹ ਸਾਰੇ ਬੱਚੇ ਆਪਣੇ ਗੋਲਡ ਮੈਡਲਿਸਟ ਨੈਸ਼ਨਲ ਵਿੱਚੋਂ ਵੀ, ਖੇਲੋ ਇੰਡੀਆ ਵਿੱਚ ਵੀ ਕੁੜੀਆਂ ਦੋਨੇ ਗੋਲਡ ਮੈਡਲ ਆਈਆਂ ਨੇ, ਗੁਰਨੂਰ ਕੌਰ, ਤਰਵਲੀਨ ਕੌਰ ਤੇ ਨਾਲ ਅਰਸ਼ਪ੍ਰੀਤ ਕੌਰ ਹੈ। ਹੁਣ 27ਵੀਆਂ ਨੈਸ਼ਨਲ ਗੇਮਾਂ ਹੋਈਆਂ ਸੀ ਗੋਆ ਦੇ ਵਿੱਚ, ਉੱਥੇ ਕੁੜੀ ਦਾ ਬ੍ਰੌਂਜ਼ ਮੈਡਲ ਆ। ਹਰਸਿਮਰਤ ਸਿੰਘ, ਸ਼ੈਰੀ ਸਿੰਘ, ਚੰਡੀਗੜ੍ਹ ਯੂਨੀਵਰਸਿਟੀ ਪੜ੍ਹਦੇ ਨੇ ਮੁੰਡੇ, ਇਹਨੇ ਵੀ ਗੋਲਡ ਮੈਡਲ ਲਿਆ। ਤੇ ਪ੍ਰਭਸ਼ੀਤ ਸਿੰਘ ਮੁੰਡਾ ਨੈਸ਼ਨਲ ਚ ਗੋਲਡ ਆਇਆ ਮੁੰਡਾ ਦਾ।
ਸੋ ਹੋਰ ਜਿਹੜੇ ਕਿ ਬੱਚੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬੇਟਾ ਤੁਹਾਡਾ?
ਨਵਨਜੋਤ ਸਿੰਘ।
ਨਵਨਜੋਤ, ਇੱਕ ਵਾਰੀ ਜੈਕਾਰਾ ਛੱਡ ਦੇ ਗੱਜ ਕੇ ਪਹਿਲਾਂ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਜਾਵੇ, ਫਤਿਹ ਭਾਵੇ।
ਕਿੰਨੀ ਉਮਰ ਹੈ ਬੇਟਾ ਤੁਹਾਡੀ?
8।
8 ਸਾਲ। ਤੇ ਪੂਰਾ ਯਾਨੀ ਕਿ ਜੋਸ਼ ਦੇ ਵਿੱਚ ਕਰਦੇ ਹੋ, ਵਧੀਆ ਲੱਗਦਾ ਹੈ ਚੀਜ਼ਾਂ ਕਰਨੀਆਂ, gatka ਦੇ ਨਾਲ ਜੁੜੇ ਹੋ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ gatka ਖੇਡਦੇ? 2-3 ਮਹੀਨੇ ਹੋ ਗਏ, ਜ਼ਿਆਦਾ ਹੋ ਗਿਆ ਸਮਾਂ?
4 ਮਹੀਨੇ।
4 ਮਹੀਨੇ ਹੋ ਗਏ। ਬਾਕੀ ਇਹ ਦੇਖ ਸਕਦੇ ਹੋ ਕਿ ਮਾਸੂਮੀਅਤ ਬੇਸ਼ੱਕ ਚਿਹਰੇ ਤੇ ਹੈਗੀ, ਪਰ ਜੋਸ਼ ਕਿਸੇ ਨੌਜਵਾਨ ਤੋਂ ਘੱਟ ਨਹੀਂ ਹੈਗੇ ਨੇ। ਹੋਰ ਤਾਂ ਹੋਰ ਅਸੀਂ ਦੇਖਿਆ ਕਿ ਇਸ ਟੀਮ ਦੇ ਵਿੱਚ ਧੀਆਂ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਉਸੇ ਤਰ੍ਹਾਂ ਦੇ ਨਾਲ ਟ੍ਰੇਨ ਕੀਤਾ ਜਾਂਦਾ ਜਿਵੇਂ ਕਿ ਇੱਕ ਯੋਧਾ ਜੰਗ ਦੀ ਤਿਆਰੀ ਦੇ ਲਈ ਹੁੰਦਾ ਹੈਗਾ, ਉਸ ਤਰ੍ਹਾਂ ਇਹਨਾਂ ਨੂੰ ਵੀ ਜਿਹੜਾ ਕਿ ਇਸ gatka ਦੇ ਨਾਲ ਜੋੜ ਕੇ ਜੰਗੀ ਜਿਹੜੇ ਕਿ ਉਹ ਕਰਤੱਵ ਸਿਖਾਏ ਜਾ ਰਹੇ ਨੇ।
ਹਾਂਜੀ ਹਾਂ, ਬਿਲਕੁਲ ਜੀ। ਆ ਗੁਰਨੂਰ ਕੌਰ ਤੇ ਰਵਲੀਨ ਕੌਰ ਦੋਨੇ ਖੜੀਆਂ ਲੜਕੀਆਂ ਆਪਾਂ, ਕਿਉਂਕਿ ਅਸੀਂ ਮੇਨ ਅਸੀਂ ਕੋਸ਼ਿਸ਼ ਕਰਦੇ ਮੈਸੇਜ ਦੇਣ ਦੀ, ਕਿਉਂਕਿ ਮੁੰਡੇ ਤਾਂ ਤਕਰੀਬਨ ਖੇਡਦੇ ਹਰ ਇੱਕ ਖੇਡ ਵਿੱਚ ਪਰਪੱਕ ਵਧੀਆ ਹੁੰਦੇ ਨੇ। ਸਾਡੀ ਕੋਸ਼ਿਸ਼ ਇਹ ਵੀ ਰਹਿੰਦੀ ਵੀ ਨਾਲ ਜਿਹੜੇ ਕੁੜੀਆਂ ਨੇ ਉਹ ਵੀ ਪ੍ਰੋਪਰ ਉਹਨਾਂ ਨੂੰ ਖੇਡਣ ਨੂੰ gatka ਮਿਲੇ ਤੇ ਆਪਣੀ ਸੈਲਫ ਰੱਖਿਆ ਕਰ ਸਕਣ।
ਜੀ, ਬਾਕੀ ਇਹ ਸਮੇਂ ਦੀ ਲੋੜ ਵੀ ਹੈਗੀ ਹੈ ਕਿ ਧੀਆਂ ਨੂੰ ਲੋਕੀ ਘਰਾਂ ਤੱਕ ਹੀ ਸੀਮਿਤ ਰੱਖਦੇ ਨੇ, ਬਾਹਰ ਕੱਢਣ ਤੋਂ ਡਰਦੇ ਨੇ, ਪਰ ਇਹ ਇੱਕ ਅਜਿਹੀ ਗੇਮ ਹੈਗੀ gatka ਜਿਸ ਨਾਲ ਸੈਲਫ ਡਿਫੈਂਸ ਵੀ ਆਪਾਂ ਕਰ ਸਕਦੇ ਹਾਂ, ਆਪਣੀ ਰੱਖਿਆ ਕਰ ਸਕਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਸੋ ਨੈਸ਼ਨਲ ਵੀ ਖੇਡ ਚੁੱਕੀ ਨੇ। ਕੀ ਨਾਮ ਹੈ ਬੇਟਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਨੂਰ ਕੌਰ ਹੈ। ਮੈਂ ਨੈਸ਼ਨਲ ਗੋਲਡ ਮੈਡਲਿਸਟ ਤੇ ਖੇਲੋ ਇੰਡੀਆ ਗੋਲਡ ਮੈਡਲਿਸਟ ਹਾਂ। ਹਲੇ ਰੀਸੈਂਟਲੀ ਪਿੱਛੇ ਦਿੱਲੀ ਵਿੱਚ ਨੈਸ਼ਨਲ ਹੋਈ ਸੀ, ਉੱਥੇ ਵੀ ਮੇਰਾ ਸਿਲਵਰ ਤੇ ਬ੍ਰੌਂਜ਼ ਮੈਡਲ ਸੀ। ਉਸ ਤੋਂ ਪਹਿਲਾਂ ਨੈਸ਼ਨਲ ਹੋਈ ਸੀ, ਉਸ 'ਚ ਮੇਰਾ ਗੋਲਡ ਮੈਡਲ ਸੀ ਤੇ ਖੇਲੋ ਇੰਡੀਆ 2021 ਪੰਚਕੂਲਾ ਜੋ ਹੋਇਆ ਸੀ, ਉਸ 'ਚ ਵੀ ਮੇਰਾ ਗੋਲਡ ਮੈਡਲ ਸੀ। ਤੇ ਅਸੀਂ ਜਿਵੇਂ ਜਦ ਮਾਈ ਭਾਗੋ ਦਾ ਇਤਿਹਾਸ ਪੜ੍ਹਦੇ ਹਾਂ ਤਾਂ ਆਪਾਂ ਉਸ ਤੋਂ ਪ੍ਰਭਾਵਿਤ ਹੋ ਕੇ ਖੁਦ ਆਪਣੀ ਸੈਲਫ ਡਿਫੈਂਸ ਵਾਸਤੇ ਵੀ, ਜਿਵੇਂ ਅੱਜ ਦਾ ਮਾਹੌਲ ਤੁਸੀਂ ਦੇਖ ਹੀ ਸਕਦੇ ਹੋ ਸਾਰੇ, ਰੇਪ ਇੰਨੇ ਜ਼ਿਆਦਾ ਹੋ ਰਹੇ ਆ ਕੁੜੀਆਂ ਨਾਲ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਹੋਏ ਪਏ ਪੰਜਾਬ ਦੇ, ਜਿਸ ਤਰ੍ਹਾਂ ਪੰਜਾਬ ਨਹੀਂ ਹਰ ਕਿੱਥੇ ਦੇ, ਤੇ ਅਸੀਂ ਪ੍ਰਭਾਵਿਤ ਕਰਨਾ ਚਾਹੁੰਦੇ ਹਾਂ ਹਰ ਇੱਕ ਕੁੜੀ ਨੂੰ ਜੋ ਆਪਣੀ ਰੱਖਿਆ ਖੁਦ ਕਰ ਸਕਦੀ ਹੈ ਤੇ ਆਪਣੇ ਵਾਸਤੇ ਖੜ ਸਕਦੀ ਹੈ, ਕਿ ਉਹਨੂੰ ਕਿਸੇ ਦੀ ਲੋੜ ਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਬਾਕੀ ਹੋਰ ਵੀ ਜਿਹੜੀਆਂ ਧੀਆਂ ਇੱਥੇ ਮੌਜੂਦ ਹੈਗੀਆਂ, ਤੁਹਾਡਾ ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਵਲੀਨ ਕੌਰ ਹੈਗਾ ਹੈ ਤੇ ਮੈਂ ਖੇਲੋ ਇੰਡੀਆ ਜੋ 2021 ਚ ਹੋਈ ਸੀਗੀ, ਉਸ 'ਚ ਮੈਂ ਡਬਲ ਗੋਲਡ ਮੈਡਲ ਹੈਗੀ ਆ। ਰੀਸੈਂਟਲੀ ਜਿਹੜੀ ਨੈਸ਼ਨਲ ਹੋਈ ਸੀਗੀ ਦਿੱਲੀ ਵਿੱਚ, ਉਹਦੇ ਵਿੱਚ ਵੀ ਮੇਰੇ double gold medal and best player ਦੇ ਅਵਾਰਡ ਮਿਲ ਚੁੱਕਿਆ ਹੈਗਾ ਹੈ। ਤੇ ਮੈਂ ਵੀ ਇਹੀ ਕਹਿਣਾ ਚਾਹੁੰਦੀ, ਜਿੱਦਾਂ ਮੇਰੀ ਸਹੇਲੀ ਨੇ ਗੁਰਨੂਰ ਕੌਰ ਨੇ ਕਿਹਾ, ਉਵੇਂ ਹੀ ਮੈਂ ਚਾਹੁੰਦੀ ਕਿ ਸਾਰੀਆਂ ਕੁੜੀਆਂ ਆਵੇ, ਸਾਰੇ ਆਪਣੇ ਸਿੱਖ ਮਾਰਸ਼ਲ ਆਰਟ ਦੇ ਵਿੱਚ ਅੱਗੇ ਵਧਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬੇਟਾ ਜੁੜੇ ਹੋਏ ਇੱਥੇ?
2 ਸਾਲ ਜੀ।
2 ਸਾਲ ਹੋ ਗਏ। ਪੂਰੇ ਕਰਤੱਵ ਤੁਸੀਂ ਸਿੱਖ ਚੁੱਕੇ ਹੋ ਜਾਂ ਹਲੇ ਵੀ ਸਿੱਖ ਰਹੇ ਹੋ?
ਹਜੇ ਵੀ ਸਿੱਖ ਰਹੇ ਹਾਂ ਜੀ।
ਹਾਂ, ਵਧੀਆ ਲੱਗਦਾ ਹੈਗਾ। ਸੋ ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਦੇ ਨਾਲ ਛੋਟੀਆਂ ਬੱਚੀਆਂ ਹੋਰ ਖੇਡਾਂ ਖੇਡਦੀਆਂ ਨੇ ਪਰ ਇੱਧਰ ਧਿਆਨ ਬਹੁਤ ਘੱਟ ਹੈਗਾ ਹੈ, ਕੀ ਉਹਨਾਂ ਨੂੰ ਕਹਿਣਾ ਚਾਹੋਗੇ ਤੁਸੀਂ?
ਵੀ ਤੁਸੀਂ ਸਾਰੇ ਵੀ ਖੇਡੋ ਜੀ। ਇਹੀ ਕਹਿਣਾ ਚਾਹਾਂਗੇ ਜੀ ਆਪਾਂ।
ਸੋ ਤੁਸੀਂ ਮੈਸੇਜ ਦਿਓ ਸਰ ਵੀ ਜਿਸ ਤਰ੍ਹਾਂ ਦੇ ਨਾਲ ਧੀਆਂ ਨੂੰ ਅੱਜ ਦੇ ਦੌਰ 'ਚ ਸੈਲਫ ਡਿਫੈਂਸ ਸਿਖਾਣੀ ਬਹੁਤ ਜ਼ਰੂਰੀ ਹੈ।
ਹਾਂਜੀ, ਮੈਂ ਤਾਂ ਸਾਰੀਆਂ ਕੁੜੀਆਂ ਨੂੰ ਵੀ, ਭੈਣਾਂ ਨੂੰ ਵੀ, ਮਾਤਾ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ gatka ਖੇਡਣ ਨਾਲ ਜੋੜੋ, ਕਿਉਂਕਿ ਜਦੋਂ ਤੱਕ ਕੁੜੀਆਂ ਨੂੰ ਤੁਸੀਂ ਬਾਹਰ ਘਰਾਂ ਦੇ ਕੱਢੋਗੇ ਨਹੀਂ, ਉਹਨੂੰ ਗੱਤਕੇ ਦੀ ਜਾਣਕਾਰੀ ਨਹੀਂ ਦਿਓਗੇ, ਉਹਨਾਂ ਨੂੰ ਉਹਨਾਂ ਦੇ ਪੈਰਾਂ ਦੇ ਉੱਪਰ ਖੜ੍ਹੇ ਨਹੀਂ ਕਰੋਗੇ, ਉਦੋਂ ਤੱਕ ਆਪਾਂ ਵੱਖ-ਵੱਖ ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਜਿੰਨੀਆਂ ਰੁਕਾਵਟਾਂ ਆਉਂਦੀਆਂ, ਉਹਨਾਂ ਦਾ ਸਾਹਮਣਾ ਨਹੀਂ ਕਰ ਸਕਾਂਗੇ। ਜਦੋਂ ਪਤਾ ਇੱਕ ਫੌਜੀ ਨੂੰ ਵੀ ਮੇਰੇ ਕੋਲ ਬੰਦੂਕ ਹੈਗੀ ਆ, ਉਹ ਤਾਂ ਹੀ ਹਮਲਾ ਕਰੂ ਜਿਹਨੂੰ ਬੰਦੂਕ ਚਲਾਉਣੀ ਆਉਂਦੀ ਆ। ਤੇ ਬੇਨਤੀ ਹੈ ਕਿ ਸ਼ਸਤਰ ਵਿੱਦਿਆ ਨਾਲ ਜੁੜੋ, ਕਿਉਂਕਿ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਖੰਡੇ ਦੀ ਪਾਹੁਲ ਤਿਆਰ ਕੀਤੀ ਹੈ। ਪਾਹੁਲ ਤੋਂ ਬਾਅਦ ਇਹ ਵੀ ਕਿਹਾ ਵੀ ਦੋਨੋਂ ਜਿੰਨੇ ਵੀ ਆਪਣੇ ਸਿੱਖ ਨੇ, ਉਹ ਸ਼ਸਤਰ ਵਿੱਦਿਆ ਨਾਲ ਪ੍ਰੋਪਰ ਤਿਆਰ ਬਰ ਤਿਆਰ ਰਹਿਣ, ਤਾਂ ਜੋ ਆਪਣੀ ਸਿੱਖੀ ਆ ਇਹ ਬਚੀ ਰਹੇ ਤੇ ਪ੍ਰੋਪਰ ਜੋ ਪੰਜਾਬ ਦੇ ਵਿੱਚ ਇੰਨੇ ਨੁਕਸਾਨ ਹੋ ਰਹੇ ਉਹਨਾਂ ਦੀ ਬਚੇ ਰਹੀ ਆ।
ਜੀ, ਸੋ ਬਾਕੀ ਬੱਚਿਆਂ ਨੂੰ ਇਹ ਜਿਹੜਾ ਖੇਡ ਨਾਲ ਜੋੜਨਾ ਬੇਹੱਦ ਜ਼ਰੂਰੀ, ਤਾਂ ਕਿ ਜਿਹੜਾ ਕਿ ਆਪਣੇ ਵਿਰਸੇ ਨੂੰ ਸੰਭਾਲਿਆ ਜਾ ਸਕੇ ਤੇ ਨਾਲ ਦੀ ਨਾਲ ਇਹ gatka ਜਿਹੜੀ ਅਜਿਹੀ ਖੇਡ ਹੈ ਜੋ ਕਿ ਜੁਝਾਰੂ ਕਰਤੱਬਾਂ ਤੋਂ ਤਾਂ ਜਾਣੂ ਕਰਵਾਉਂਦੀ ਹੈ, ਸਗੋਂ ਇੱਕ ਧੀਆਂ ਨੂੰ ਸੈਲਫ ਡਿਫੈਂਸ ਵੀ ਸਿਖਾਉਂਦੀ ਹੈਗੀ ਹੈ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।